ਬੜਾ ਭਰੋਸਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ। ਮੈਂ ਤਾਂ ਦੋਵੇਂ ਹੱਥ ਜੋੜ ਕੇ ਜਦੋਂ ਮੰਗਦਾ ਨਾ, ਮੈਂ ਇਹੋ ਹੀ ਮੰਗਦਾ ਕਿ ਸਭ ਦੀ ਜ਼ਿੰਦਗੀ 'ਚ ਖੁਸ਼ੀਆਂ ਹੋਣ, ਕਿਸੇ ਦੀ ਵੀ ਜ਼ਿੰਦਗੀ 'ਚ ਕੋਈ ਦੁੱਖ ਨਾ ਹੋਵੇ, ਕੋਈ ਰੋਗ ਨਾ ਹੋਵੇ, ਕੋਈ ਬਿਮਾਰੀ ਨਾ ਹੋਵੇ। ਕਿਉਂਕਿ ਜਿਹੜਾ ਸਮਾਂ ਚੱਲਦਾ ਪਿਆ ਨਾ, ਇਹ ਬੜਾ ਕਠਿਨ ਜੇ। ਤੁਸੀਂ ਇਹ ਨਾ ਸਮਝਿਆ ਕਰੋ ਕਿ ਬੜੀਆਂ ਪੁਰਾਣੀਆਂ ਦੋਸਤੀਆਂ, ਰਿਸ਼ਤੇਦਾਰੀਆਂ, ਕੋਈ ਨਹੀਂ ਜੇ ਤੁਹਾਡਾ ਸਕਾ ਹੈਗਾ। ਇਹ ਸਕੇ ਹੈਗੇ ਤੁਹਾਡੇ ਵਕਤ ਦੇ। ਤੁਹਾਡੇ ਜਦੋਂ ਚੰਗੇ ਹਾਲਾਤ ਚੱਲਦੇ ਹੋਣਗੇ ਨਾ, ਹਰ ਕੋਈ ਤੁਹਾਡੇ ਨਾਲ ਆ ਕੇ ਬਹਿ ਜਾਏਗਾ ਕਿ ਆਪਾਂ ਤਾਂ ਇਹਦੇ ਦੋਸਤ ਹਾਂ, ਆਪਾਂ ਤਾਂ ਇਹਦੇ ਰਿਸ਼ਤੇਦਾਰ ਹਾਂ। ਤੁਹਾਡੇ ਕੋਲ ਸਲਾਹਾਂ ਲੈਣਗੇ, ਬੜੇ ਕੰਮ ਪੁੱਛਣਗੇ ਤੁਹਾਡੇ ਕੋਲ। ਪਰ ਜਦੋਂ ਹਾਲਾਤ ਤੁਹਾਡੇ ਤੇ ਔਖੇ ਆਣਗੇ ਨਾ, ਥੋੜ੍ਹੇ ਜਿਹੇ ਹਾਲਾਤ ਭਾਵੇਂ ਔਖੇ ਆਏ ਹੋਣਗੇ, ਮਾੜਾ ਜਿਹਾ ਸਮਾਂ ਕਿਸੇ ਨੂੰ ਦਿਖ ਗਿਆ ਕਿ ਦੁੱਖ ਦਾ ਸਮਾਂ ਆਉਣ ਲੱਗਾ ਇਹਦੇ ਤੇ, ਮੈਂ ਕਹਿੰਦਾ ਜੀ ਸਭ ਨੇ ਪਿੱਛੇ ਹੋ ਜਾਣਾ ਜੇ। ਤੇ ਆਹ ਪਰਖੀਆਂ ਹੋਈਆਂ ਗੱਲਾਂ ਜੇ, ਇਹ ਸੰਸਾਰ ਦਾ ਸੱਚ ਹੈਗਾ। ਦੁਖੀ ਬੰਦੇ ਦੇ ਨਾਲ, ਪਰੇਸ਼ਾਨ ਬੰਦੇ ਦੇ ਨਾਲ ਕੋਈ ਨਹੀਂ ਜੇ ਖਲੋਂਦਾ। ਉਹਦੇ ਮਾਂ ਪਿਓ ਖਲੋ ਜਾਣਗੇ, ਉਹਦਾ ਮਾਲਕ ਖਲੋ ਜਾਏਗਾ, ਹੋਰ ਕਿਸੇ ਨੇ ਨਹੀਂ ਜੀ ਆਉਣਾ। ਸੋ ਉਮੀਦ ਜਿਹੜੀ ਰੱਖਦੇ ਪਏ ਹੋ ਨਾ, ਇਹ ਬੰਦ ਕਰ ਦਿਓ ਸਭ ਤੋਂ ਰੱਖਣੀ। ਆਪਣੇ ਮਾਲਕ ਤੋਂ ਹੀ ਸਭ ਕੁਝ ਐਕਸਪੈਕਟ ਕਰਨਾ ਕਿ ਮਾਲਕਾ ਤੂੰ ਹੀ ਮੇਰਾ ਦੋਸਤ ਹੈ, ਤੂੰ ਹੀ ਮੇਰਾ ਯਾਰ ਹੈ, ਤੂੰ ਹੀ ਮੇਰਾ ਪਿਆਰ ਹੈ। ਮੈਂ ਤੁਹਾਡੇ ਕੋਲ ਲੈਣਾ ਜੋ ਲੈਣਾ, ਮੈਨੂੰ ਨਹੀਂ ਫਰਕ ਹੈਗਾ, ਦੁਨੀਆ ਰਹਿੰਦੀ ਰਵੇ ਮੇਰੇ ਨਾਲ, ਨਹੀਂ ਰਹਿੰਦੀ ਨਾ ਰਵੇ, ਮੇਰਾ ਇੱਥੇ ਕੋਈ ਦੋਸਤ ਹੀ ਨਹੀਂ ਹੈਗਾ ਤੁਹਾਡੇ ਤੋਂ ਬਿਨਾਂ। ਆਪਾਂ ਤਾਂ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਇਹੋ ਹੀ ਕਹੀਦਾ ਹਰ ਵੇਲੇ ਕਿ ਬਾਬਾ ਜੀ ਤੁਸੀਂ ਹੀ ਸਾਡੇ ਦੋਸਤ, ਤੁਸੀਂ ਚਲਾਣੀ ਸਾਡੇ ਘਰ ਰੋਟੀ, ਤੁਸੀਂ ਕਰਾਉਣਾ ਮੇਰਾ ਵਿਆਹ, ਤੁਸੀਂ ਮੇਰੀ ਨੌਕਰੀ ਲਵਾਉਣੀ, ਤੁਸੀਂ ਮੇਰੀ ਪੜ੍ਹਾਈ ਪੂਰੀ ਕਰਵਾਉਣੀ ਹੈ। ਆਪਣੇ ਗੁਰੂ ਦੇ ਅੱਗੇ ਜਾ ਕੇ ਇਹ ਕਿਹਾ ਕਰੋ। ਬਾਕੀ ਮਾਲਕ ਤਾਂ ਕਰਨੀ ਵਾਲਾ ਹੈਗਾ ਜੀ, ਜਿੰਨੇ ਮਰਜ਼ੀ ਹਾਲਾਤ ਔਖੇ ਹੋ ਜਾਣ, ਜਿੰਨਾ ਮਰਜ਼ੀ ਸਮਾਂ ਭਾਰੀ ਆ ਜੇ, ਪਰ ਮਾਲਕ ਚਾਹਵੇ ਤਾਂ ਇੱਕ ਪਲ ਦੇ ਵਿੱਚ ਸਭ ਕੁਝ ਠੀਕ ਹੋ ਸਕਦਾ ਜੇ। ਸੋ ਤੁਸੀਂ ਹਾਰ ਨਾ ਮੰਨਣਾ, ਜਿਹੜੇ ਵੀ ਹਾਲਾਤ ਤੁਹਾਡੇ ਤੇ ਚੱਲਦੇ ਪਏ ਨਾ, ਤੁਸੀਂ ਹਾਰ ਨਾ ਮੰਨਣਾ। ਆਪਣੇ ਗੁਰੂ ਤੇ ਸੱਚਾ ਭਰੋਸਾ ਰੱਖਣਾ ਬਸ ਕਿ ਮੇਰੇ ਗੁਰੂ ਨੇ ਮੈਨੂੰ ਬਚਾ ਹੀ ਲੈਣਾ ਬਸ। ਹੋਰ ਕੋਈ ਨੈਗੇਟਿਵ ਚੀਜ਼ ਸੋਚਣ ਤੋਂ ਚੰਗਾ ਇੱਕੋ ਹੀ ਲਾਈਨ ਕਹੀ ਜਾਓ ਕਿ ਮੇਰੇ ਗੁਰੂ ਨੇ ਸਭ ਕੁਝ ਠੀਕ ਕਰ ਦੇਣਾ, ਮੇਰੇ ਮਾਲਕ ਨੇ ਮੈਨੂੰ ਬਚਾਉਣ ਆਉਣਾ ਹੀ ਆਉਣਾ। ਜਿੱਦਾਂ ਦਾ ਮਰਜ਼ੀ ਸਮਾਂ ਹੋਏ, ਜਿੱਦਾਂ ਦੇ ਮਰਜ਼ੀ ਹਾਲਾਤ ਹੋਏ ਨਾ, ਸਾਰੇ ਸਾਥ ਛੱਡ ਦੇਣ, ਪਰ ਮੇਰੇ ਮਾਲਕ ਨੇ ਮੇਰਾ ਸਾਥ ਨਹੀਂ ਛੱਡਣਾ। ਆਪਣੇ ਮਾਲਕ ਤੇ ਵਿਸ਼ਵਾਸ ਰੱਖਿਆ ਕਰੋ, ਕੁਛ ਨਹੀਂ ਜੇ ਹੋਣਾ ਤੁਹਾਡੇ ਨਾਲ ਗਲਤ। ਐਵੇਂ ਨਾ ਡਰ ਜਿਆ ਕਰੋ, ਐਵੇਂ ਨਾ ਹਮੇਸ਼ਾ ਸੋਚ ਸੋਚ ਕੇ ਆਪਣੇ ਆਪ ਨੂੰ ਕਮਜ਼ੋਰ ਪਾਈ ਜਾਓ। ਤੁਹਾਡਾ ਮਾਲਕ ਤੁਹਾਡੇ ਲਈ ਬੈਠਾ ਆ, ਤੁਹਾਨੂੰ ਸੋਚਣ ਦੀ ਲੋੜ ਨਹੀਂ ਗੀ ਕੁਛ ਵੀ। ਮਾਲਕ ਆਪੇ ਸਿੱਧੀਆਂ ਪਾਏਗਾ, ਦੇਖਣਾ ਤੁਸੀਂ, ਬੜਾ ਵਧੀਆ ਸਮਾਂ ਲੈ ਕੇ ਆਏਗਾ ਮਾਲਕ।